ਜਿਹੜੀਆਂ ਭੈਣਾਂ ਬੁਟੀਕ ਦਾ ਕੰਮ ਸ਼ੁਰੂ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦੂਸਰੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਸਕਦੀਆਂ ਨੇ ਕਿ ਤੁਸੀਂ ਬੁਟੀਕ ਦਾ ਕੰਮ ਜਿਹੜਾ ਕਿਵੇਂ ਤੁਸੀਂ ਸ਼ੁਰੂ ਕਰ ਸਕਦੇ ਹੋ। ਸਾਡੇ ਦੂਸਰੇ ਚੈਨਲ ਦਾ ਨਾਮ ਹੈਗਾ ਜੀ ਮਿਸਟਰ ਐਂਡ ਮਿਸਿਜ ਬਾਸੀ। ਉਹ ਤੇ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦਵਾਂਗੇ ਜੀ ਤੁਸੀਂ ਬੁਟੀਕ ਦਾ ਕੰਮ ਜਿਹੜਾ ਕਿਵੇਂ ਸ਼ੁਰੂ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਵਧੀਆ ਰਹੇਗੀ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ ਉਹ ਦੋ ਤਰ੍ਹਾਂ ਦੀ ਰਹੇਗੀ ਤੇ ਆਪਾਂ ਜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਕਿਉਂਕਿ ਹਰੇਕ ਤੱਕ ਸਾਡੀ ਵੀਡੀਓ ਪਹੁੰਚੇ ਔਰ ਜਿਹੜੇ ਨਵੇਂ-ਨਵੇਂ ਸੂਟ ਨੇ ਆਪਾਂ ਬਣਾਉਂਦੇ ਰਹੀਏ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਹਰੇਕ ਤਰ੍ਹਾਂ ਦੇ ਸੂਟ ਆਪਣਾ ਰੱਖਦੇ ਹਾਂ ਜੀ, ਆਪਾਂ ਪ੍ਰਿੰਟਡ ਸੂਟ ਵੀ ਰੱਖਦੇ ਹਾਂ, ਬਾਕੀ ਆਪਾਂ ਹੈਂਡ ਵਰਕ ਦਾ ਵੀ ਕੰਮ ਕਰਦੇ ਹਾਂ, ਆਰੀ ਵਰਕ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵੀ ਤੁਸੀਂ ਸਾਡੇ ਤੋਂ ਵਰਕ ਜਿਹੜਾ ਕਰਵਾਉਣਾ ਚਾਹੁੰਦੇ ਹੋ ਤੁਸੀਂ ਕਰਵਾ ਸਕਦੇ ਹੋ। ਜਦੋਂ ਵੀ ਤੁਸੀਂ ਸਾਨੂੰ ਆਰਡਰ ਦੇਣਾ ਜੀ ਜਾਂ ਸਾਨੂੰ ਕਿਸੇ ਚੀਜ਼ ਦਾ ਪ੍ਰਾਈਸ ਪੁੱਛਣਾ, ਤੁਸੀਂ ਪਲੀਜ਼ ਇਹ ਨਾਲ ਮੈਂਸ਼ਨ ਜ਼ਰੂਰ ਕਰਨਾ ਕਿ ਤੁਸੀਂ ਕਿਸ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ। ਆ ਤੁਸੀਂ ਦੁਪੱਟਾ ਜਿਹੜਾ ਲਗਵਾਉਣਾ ਫੁੱਲ ਪਿਓਰ ਦਾ ਲਗਵਾਉਣਾ ਜਾਂ ਹਾਫ ਦਾ ਲਗਵਾਉਣਾ, ਜਿਹੜਾ ਵੀ ਤੁਸੀਂ ਫੈਬਰਿਕ ਲਾਈਕ ਕਰਦੇ ਹੋ ਤੁਸੀਂ ਸਾਨੂੰ ਦੱਸ ਕੇ ਉਹਦਾ ਪ੍ਰਾਈਸ ਜਿਹੜਾ ਪੁੱਛ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਜਿਹੜਾ ਕਰਵਾ ਸਕਦੇ ਹੋ, ਸਾਡੇ ਕੋਲ ਹਰੇਕ ਤਰ੍ਹਾਂ ਦਾ ਵਰਕਰ ਜਿਹੜਾ ਅਵੇਲੇਬਲ ਹੈ। ਲੋ ਜੀ, ਅੱਜ ਵਾਲੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ, ਬਹੁਤ ਹੀ ਪਿਆਰੇ ਸੂਟ ਬਣੇ ਹੋਏ ਨੇ ਜੀ। ਸਾਰੇ ਸੂਟ ਇੱਕ ਹੀ ਕਸਟਮਰ ਦੇ ਨੇ। ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ ਆਪਣੇ ਜਿਹੜੇ ਪ੍ਰਿੰਟਡ ਸੂਟ ਨੇ ਜੀ। ਪਿੱਛੇ ਤੁਸੀਂ ਵੀਡੀਓ ਦੇਖੀ ਸੀ ਆਪਣੀ ਕ੍ਰਸ਼ ਕਾਟਨ ਦੀ, ਬਹੁਤ ਹੀ ਜ਼ਿਆਦਾ ਸੇਲ ਰਹੀ ਹੈ ਜੀ ਕ੍ਰਸ਼ ਕਾਟਨ ਦੀ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਬਹੁਤ ਸੋਹਣਾ ਬਣਿਆ ਹੋਇਆ ਜੀ, ਉੱਪਰ ਪੋਟਲੀ ਬਟਨ ਦਿੱਤੇ ਹੋਏ ਨੇ। ਤੇ ਆਪਾਂ ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਕੀਤਾ, ਸਿਰਫ ਨਾਲ ਇਹਦੇ ਜਿਵੇਂ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਟਾਈ ਐਂਡ ਡਾਈ ਦੀ ਲੈਸ਼ ਦਾ ਕਾਫੀ ਜ਼ਿਆਦਾ ਟ੍ਰੈਂਡ ਹੈ। ਆਪਾਂ ਦੋ ਤਿੰਨ ਤਰ੍ਹਾਂ ਦੀ ਲੈਸ਼ ਜਿਹੜੀ ਟਾਈ ਐਂਡ ਡਾਈ ਦੀ ਜਿਹੜੀ ਲੈਸ਼ ਹੈ ਉਹ ਨਾਲ ਐਡ ਕੀਤੀ, ਬਿਲਕੁਲ ਮੈਚ ਹੋ ਰਹੀ ਹੈ ਜੀ ਲੈਸ਼। ਇਦਾਂ ਦਾ ਕੁਝ ਨਹੀਂ ਹੈਗਾ ਕਿ ਲੈਸ਼ ਜਿਹੜੀ ਮੈਚ ਨਹੀਂ ਹੋ ਰਹੀ। ਦੇਖ ਸਕਦੇ ਹੋ ਬਹੁਤ ਹੀ ਪਿਆਰੀਆਂ ਬਾਹਾਂ ਬਣੀਆਂ ਹੋਈਆਂ ਨੇ, ਗਲਾ ਬਹੁਤ ਹੀ ਪਿਆਰਾ ਬਣਿਆ ਹੋਇਆ ਜੀ। ਆ ਪਰਸਨਲੀ ਮੈਨੂੰ ਇਦਾਂ ਦੇ ਨੈਕ ਜਿਹੜੇ ਨੇ ਬਹੁਤ ਜ਼ਿਆਦਾ ਪਸੰਦ ਨੇ ਕਿਉਂਕਿ ਜ਼ਿਆਦਾ ਆਪਾਂ ਕੁਝ ਕਰ ਲੈਣੇ ਤਾਂ ਉਹ ਵਧੀਆ ਨਹੀਂ ਲੱਗਦੇ ਹੈਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਚਾਕਾਂ ਦੇ ਦੋਨੋਂ ਸਾਈਡ ਆਪਾਂ ਨੇ ਬੈਕ ਔਰ ਫਰੰਟ ਜਿਹੜੀ ਲੈਸ਼ ਲਗਾਈ ਹੋਈ ਹੈ। ਘੇਰੇ ਤੇ ਆਪਾਂ ਕੁਝ ਨਹੀਂ ਲਗਾਇਆ ਜੀ, ਦੋਨੋਂ ਸਾਈਡ ਸਿਰਫ ਲੈਸ਼ ਚਾਕ ਦੇ ਉੱਪਰ ਲੱਗੀ ਹੋਈ ਹੈ ਔਰ ਬਾਹਾਂ ਦੇ ਉੱਪਰ ਲੱਗੀ ਹੋਈ ਹੈ, ਚਾਕਾਂ ਦੇ ਉੱਪਰ ਲੱਗੀ ਹੋਈ ਹੈ। ਗਲਾ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਦੇਖ ਸਕਦੇ ਹੋ। ਔਰ ਇਹਦੇ ਨਾਲ ਸਲਵਾਰ ਹੈਗੀ ਹੈ ਜੀ ਪਲੇਨ ਤੇ ਦੁਪੱਟਾ ਇਹਦੇ ਨਾਲ ਰੱਖਿਆ ਜੀ ਆਪਾਂ ਟਾਈ ਐਂਡ ਡਾਈ ਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਜਿਵੇਂ ਸਾਨੂੰ ਕਸਟਮਰ ਨੇ ਕਿਹਾ ਵੀ ਇਵੇਂ ਦੇ ਦੁਪੱਟੇ ਬਣਾਇਓ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਇਹ ਸੂਟ ਜਿਹੜਾ ਸੀ ਜੀ ਵਿਦਆਊਟ ਦੁਪੱਟਾ ਸੀ, ਬਟ ਆਪਾਂ ਦੁਪੱਟਾ ਨਾਲ ਰੈਡੀ ਕਰਕੇ ਦਿੱਤਾ। ਕਸਟਮਰ ਨੇ ਸਾਨੂੰ ਕਿਹਾ ਸੀ ਕਿ ਸਾਨੂੰ ਦੁਪੱਟਾ ਜਿਹੜਾ ਤੁਸੀਂ ਰੈਡੀ ਕਰਕੇ ਦਿਓ। ਜਿਹੜੀ ਲੇਸ ਆਪਾਂ ਨੇ ਸੂਟ ਦੇ ਉੱਪਰ ਲਗਾਈ ਹੈ ਉਹੀ ਆਪਾਂ ਦੁਪੱਟੇ ਦੇ ਉੱਪਰ ਲਗਾਈ ਹੈ ਜੀ, ਦੇਖ ਸਕਦੇ ਹੋ। ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਦੁਪੱਟਾ ਬਣਿਆ ਹੋਇਆ ਔਰ ਬਹੁਤ ਹੀ ਪਿਆਰਾ ਲੱਗ ਰਿਹਾ ਜੀ।
ਇਹ ਆਪਾਂ ਸੂਟ ਜਿਹੜਾ ਰੈਡੀ ਕੀਤਾ ਸੀ, ਇਹ ਕ੍ਰਸ਼ ਕਾਟਨ ਦੇ ਉੱਪਰ ਕੀਤਾ ਹੋਇਆ। ਲਓ ਜੀ, ਅਗਲਾ ਸੂਟ ਤੁਸੀਂ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ। ਇਹ ਹੈਗਾ ਸੀ ਕਰੇਪ ਦਾ ਸੂਟ ਜੀ। ਆਪਾਂ ਕਾਫੀ ਵੀਡੀਓਜ਼ ਅਪਲੋਡ ਕੀਤੀਆਂ ਸੀ ਇਹਨਾਂ ਦੀਆਂ। ਇਹ ਉਹਨਾਂ ਦੀ ਸਿਸਟਰ ਦਾ ਸੂਟ ਹੈ ਜੀ। ਇਹ ਛੋਟੀ ਦਾ ਕਿ ਪਤਾ ਨਹੀਂ ਵੱਡੀ ਸਿਸਟਰ ਦਾ, ਤੇ ਇਹ ਦੂਸਰੀ ਸਿਸਟਰ ਦਾ ਸੂਟ ਹੈ ਜੀ। ਲਓ ਜੀ, ਇਹ ਵੀ ਤੁਸੀਂ ਚੈੱਕ ਕਰੋ। ਇਹਨਾਂ ਦੇ ਵੀ ਉੱਪਰ ਆਪਾਂ ਨੇ ਸਿਰਫ ਦੋ ਕਲਰ ਦੀ ਜਿਹੜੀ ਲੈਸ਼ ਐਡ ਕੀਤੀ। ਜਿਹੜੀ ਲੈਸ਼ ਆਪਣੇ ਸੂਟ ਦੇ ਵਿੱਚ ਕਲਰ ਐਡ ਨੇ ਜੀ, ਉਹਨਾਂ ਦੇ ਨਾਲ ਆਪਾਂ ਮਿਲਦੀ ਜੁਲਦੀ ਜਿਹੜੀ ਲੈਸ਼ ਹੈ ਉਹ ਲਗਾਈ ਹੋਈ ਹੈ ਜੀ। ਬਹੁਤ ਹੀ ਪਿਆਰੀ ਲੈਸ਼ ਲੱਗ ਰਹੀ ਹੈ, ਕਿਉਂਕਿ ਅਗਰ ਆਪਾਂ ਇਹਦੇ ਨਾਲ ਦੀ ਸੂਟ ਦੀ ਲੈਸ਼ ਲਗਾਉਂਦੇ ਤਾਂ ਕਿਤੇ ਨਾ ਕਿਤੇ ਸੂਟ ਦੀ ਗ੍ਰੇਸ ਜਿਹੜੀ ਨਹੀਂ ਸੀ ਬਣਨੀ। ਆਪਾਂ ਇਹਨੂੰ ਤੁਸੀਂ ਦੇਖ ਸਕਦੇ ਹੋ, ਸਕਿਨ ਕਲਰ ਦੀ ਲੈਸ਼ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜੀ ਸੂਟ ਦੀ ਲੁੱਕ ਆ ਰਹੀ ਹੈ। ਇਹਦੇ ਉੱਪਰ ਵੀ ਆਪਾਂ ਨੇ ਪੋਟਲੀ ਬਟਨ ਦਿੱਤੇ ਹੋਏ ਨੇ, ਕਿਉਂਕਿ ਉਹਨਾਂ ਦੀ ਵੱਡੀ ਸਿਸਟਰ ਦਾ ਸੂਟ ਹੈ, ਛੋਟੀ ਸਿਸਟਰ ਦਾ ਸੂਟ ਹੈ। ਇਹ ਅਲੱਗ ਘਰ ਦੇ ਵਿੱਚ ਜਾਣੇ ਨੇ ਜੀ। ਫੈਮਿਲੀ ਮੈਂਬਰ ਇੱਕ ਹੀ ਨੇ, ਬਟ ਅਲੱਗ-ਅਲੱਗ ਘਰਾਂ ਦੇ ਵਿੱਚ ਜਾਣੇ ਨੇ। ਇਸ ਦੇ ਵੀ ਆਪਾਂ ਨੇ ਚਾਕਾਂ ਦੇ ਉੱਪਰ ਲੈਸ਼ ਲਗਾਈ ਹੈ, ਬੈਕ ਔਰ ਫਰੰਟ ਦੋਨੋਂ ਹੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਰਹੇਗਾ ਜੀ ਕਰੇਪ ਦਾ ਸੂਟ, ਨਾਲ ਹੀ ਕਰੇਪ ਦੀ ਰਹੇਗੀ ਜੀ ਬਾਟਮ। ਤੁਸੀਂ ਦੇਖ ਸਕਦੇ ਹੋ, ਪਲੇਨ ਬਾਟਮ ਹੈ, ਸੈਲਫ ਪ੍ਰਿੰਟ ਹੈ ਜੀ ਬਾਟਮ ਦੇ ਵਿੱਚ, ਔਰ ਇਹ ਰਹੇਗਾ ਜੀ ਪ੍ਰਿੰਟ ਦੁਪੱਟਾ। ਕਾਫੀ ਵੀਡੀਓਜ਼ ਆਪਾਂ ਨੇ ਅਪਲੋਡ ਕੀਤੀਆਂ ਸੀ ਜੀ ਕਰੇਪ ਦੇ ਸੂਟਾਂ ਦੀਆਂ, ਬਹੁਤ ਵਧੀਆ ਰਿਸਪੌਂਸ ਰਿਹਾ। ਤੇ ਇਸੇ ਤਰੀਕੇ ਨਾਲ ਹੀ ਜਿਹੜੀ ਲੈਸ਼ ਆਪਾਂ ਨੇ ਸੂਟ ਦੇ ਉੱਪਰ ਲਗਾਈ, ਉਹੀ ਆਪਾਂ ਦੁਪੱਟੇ ਦੇ ਉੱਪਰ ਲਗਾਈ ਹੈ। ਬਹੁਤ ਸੋਹਣਾ ਦੁਪੱਟਾ ਲੱਗ ਰਿਹਾ ਜੀ। ਲੈਸ਼ ਲਗਾਉਣਾ ਦੁਪੱਟਾ ਇੱਕ ਤਾਂ ਇਹ ਹੈ ਜੀ ਤੁਹਾਡੇ ਸਿਰ ਦੇ ਉੱਪਰ ਆਰਾਮ ਨਾਲ ਟਿਕਦਾ, ਔਰ ਸੈਕਿੰਡ ਗੱਲ ਇਹ ਹੈ ਕਿ ਦੁਪੱਟੇ ਦੀ ਗ੍ਰੇਸ ਬਣ ਜਾਂਦੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਇਹ ਵੀ ਉਹਨਾਂ ਦਾ। ਇਹ ਸਾਡਾ ਕੋਰੀਅਰ ਅੱਜ ਚਲਾ ਜਾਣਾ ਸੀ ਸ਼ਾਮ ਨੂੰ, ਸੋਚਿਆ ਤੁਹਾਡੇ ਨਾਲ ਕਿਉਂ ਨਾ ਵੀਡੀਓ ਜਿਹੜੀ ਇੱਕ ਵਾਰੀ ਸ਼ੇਅਰ ਕਰ ਦਈਏ। ਲਓ ਜੀ, ਅਗਲਾ ਕਲਰ ਇਹ ਵਾਲਾ ਜੀ। ਜਿੰਨਾ ਭੈਣਾਂ ਦੇ ਹੈਂਡਵਰਕ ਦੇ ਸੂਟ ਨਾਲ ਰੈਡੀ ਹੁੰਦੇ ਨੇ, ਉਹਨਾਂ ਨੇ ਆਪਣੇ ਪ੍ਰਿੰਟਡ ਸੂਟ ਜ਼ਰੂਰ ਨਾਲ ਰੈਡੀ ਕਰਵਾਉਣ ਕਰਵਾਉਂਦੇ ਨੇ, ਇਸ ਕਰਕੇ ਸਾਨੂੰ ਪ੍ਰਿੰਟਡ ਸੂਟ ਵੀ ਰੱਖਣੇ ਪੈਂਦੇ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹਦੇ ਨਾਲ ਵੀ ਆਪਾਂ ਜਿਹੜੀ ਲੈਸ਼ ਲਗਾਈ, ਉਹ ਵੀ ਟਾਈ ਐਂਡ ਡਾਈ ਦੀ ਲਗਾਈ ਹੈ ਜੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਲੈਸ਼ਾਂ ਦਾ ਟ੍ਰੈਂਡ ਚੱਲ ਰਿਹਾ, ਉਹ ਟਾਈ ਐਂਡ ਡਾਈ ਦਾ ਹੀ ਚੱਲ ਰਿਹਾ ਜੀ। ਔਰ ਦੂਸਰੀ ਗੱਲ ਇਹ ਹੈ ਕਿ ਬਹੁਤ ਸੋਹਣੀ ਲੱਗਦੀ ਹੈ ਜੀ ਲੱਗੀ ਹੋਈ। ਕਲਰ ਤੁਸੀਂ ਦੇਖ ਸਕਦੇ ਹੋ, ਟਾਈ ਐਂਡ ਡਾਈ ਦੇ ਵਿੱਚ ਸਾਰੇ ਕਲਰ ਪ੍ਰੋਪਰ ਆਪਣੇ ਸੂਟ ਨਾਲ ਜਿਹੜੇ ਮੈਚ ਹੋ ਰਹੇ ਨੇ। ਇਦਾਂ ਨਹੀਂ ਹੈਗਾ ਕਿ ਇਹ ਕਲਰ ਸੂਟ ਨਾਲ ਜਿਹੜਾ ਨਹੀਂ ਮੈਚ ਹੋ ਰਿਹਾ। ਬਾਟਮ ਰਹੇਗੀ ਜੀ ਪਲੇਨ। ਇਹ ਹੈਗਾ ਜੀ ਕ੍ਰਸ਼ ਕਾਟਨ ਦੇ ਸੂਟ, ਆਪਾਂ ਵੀਡੀਓਜ਼ ਅਪਲੋਡ ਕੀਤੀ ਸੀ, ਹੋਰ ਵੀ ਕਾਫੀ ਕ੍ਰਸ਼ ਕਾਟਨ ਦੇ ਸੂਟ ਆਏ ਹੋਏ ਨੇ, ਅਗਲੀਆਂ ਵੀਡੀਓਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਬਣਿਆ ਹੋਇਆ ਜੀ। ਸਾਰਾ ਦੁਪੱਟਾ ਫੋਰ ਸਾਈਡ ਬਣਿਆ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਔਰ ਜਿਹੜੀ ਲੈਸ਼ ਆਪਾਂ ਨੇ ਸੂਟ ਦੇ ਉੱਪਰ ਲਗਾਈ, ਉਹੀ ਆਪਾਂ ਦੁਪੱਟੇ ਦੇ ਉੱਪਰ ਲਗਾਈ ਹੈ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਦੁਪੱਟਾ ਆਪਾਂ ਲਗਾਇਆ ਜੀ ਟੈਬੀ ਦਾ, ਬਹੁਤ ਹੀ ਸੋਹਣਾ ਦੁਪੱਟਾ ਹੈ ਜੀ। ਇਹਦੇ ਨਾਲ ਜਿਹੜਾ ਪਹਿਲਾ ਸੂਟ ਤੁਹਾਨੂੰ ਦਿਖਾਇਆ ਸੀ, ਉਹਦੇ ਨਾਲ ਦੁਪੱਟਾ ਆਪਾਂ ਰੱਖਿਆ ਸੀ ਜੀ ਕਾਟਨ ਮਸ਼ਲੀਨ ਦਾ, ਕਿਉਂਕਿ ਇਹ ਦੁਪੱਟੇ ਨੇ ਜੀ ਕਿ ਇਹ ਦੁਪੱਟੇ ਆਰਾਮ ਨਾਲ ਸਿਰ ਦੇ ਉੱਪਰ ਟਿਕਦੇ ਨੇ। ਕਿਉਂਕਿ ਕਾਫੀ ਜਿਹੜੇ ਸੂਟ ਪ੍ਰਿੰਟ ਬਣਾਉਂਦੇ ਨੇ ਭੈਣਾਂ, ਸਭ ਦਾ ਮੈਸੇਜ ਇਹੀ ਹੁੰਦਾ ਕਿ ਦੀਦੀ ਦੁਪੱਟਾ ਸਿਰ ਤੇ ਟਿਕਣਾ ਚਾਹੀਦਾ, ਕਿਉਂਕਿ ਉਹ ਸੂਟ ਸਾਰੇ ਜਿਹੜੇ ਪ੍ਰਿੰਟ ਬਣਾਉਂਦੇ ਨੇ ਗੁਰਦੁਆਰਾ ਸਾਹਿਬ ਲਈ ਹੀ ਬਣਾਉਂਦੇ ਨੇ। ਫਿਰ ਗੁਰਦੁਆਰਾ ਸਾਹਿਬ ਜਾਣ ਲੱਗੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਨਾ, ਦੁਪੱਟਾ ਸਿਰ ਤੇ ਨਾ ਟਿਕੇ, ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ ਜੀ। ਲਓ ਜੀ, ਅਗਲਾ ਸੂਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਇਹਦੇ ਨੈਕ ਤੇ ਆਪਾਂ ਨੇ ਇਹ ਵਾਲੀ ਲੈਸ਼ ਕੀ ਬਹੁਤ ਇਸ ਵਿੱਚ ਕੋਸ਼ਿਸ਼ ਕੀਤੀ ਕਿ ਕੋਈ ਹੋਰ ਲੈਸ਼ ਮਿਲ ਜੇ, ਪਰ ਕਿਸੇ ਤਰ੍ਹਾਂ ਦੀ ਕੋਈ ਲੈਸ਼ ਜਿਹੜੀ ਵਧੀਆ ਨਹੀਂ ਸੀ ਲੱਗ ਰਹੀ। ਫਿਰ ਆਪਾਂ ਮਸਟਰਡ ਲੈਸ਼ ਜਿਹੜੀ ਉਹ ਐਡ ਕੀਤੀ। ਇਸ ਤਰ੍ਹਾਂ ਬਾਹਾਂ ਬਣੀਆਂ ਹੋਈਆਂ ਨੇ, ਬਾਹਾਂ ਦੇ ਉੱਪਰ ਲੈਸ਼ ਲੱਗੀ ਹੋਈ ਹੈ।
ਬਾਕੀ ਕਾਫੀ ਕਸਟਮਰ ਜਿਹੜੇ ਸਿੰਪਲ ਸਿਟੀ ਪਸੰਦ ਕਰਦੇ ਨੇ ਵੀ ਬਿਲਕੁਲ ਸਿੰਪਲ ਸਾਡਾ ਸੂਟ ਬਣਾਇਓ, ਔਰ ਸਿੰਪਲ ਸੂਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਜੀ। ਅਗਰ ਜ਼ਿਆਦਾ ਆਪਾਂ ਕੁਝ ਐਡ ਆਨ ਕਰੀ ਜਾਂਦੇ ਤਾਂ ਕਿਤੇ ਨਾ ਕਿਤੇ ਸੂਟ ਦੀ ਉਹ ਵਾਲੀ ਲੁੱਕ ਨਹੀਂ ਆਉਂਦੀ ਹੈਗੀ ਜਿਹੜੀ ਆਪਾਂ ਨੂੰ ਚਾਹੀਦੀ ਹੁੰਦੀ ਹੈ। ਇਹ ਵੀ ਆਪਾਂ ਸਿੰਪਲ ਜਿਹੇ ਸੂਟ ਬਣਾਏ ਨੇ, ਬਹੁਤ ਜ਼ਿਆਦਾ ਸੋਹਣੇ ਲੱਗਣਗੇ ਜੀ। ਇਹ ਰਹੇਗੀ ਜੀ ਪਲੇਨ ਸਲਵਾਰ ਇਹਦੇ ਨਾਲ, ਔਰ ਇਹ ਰਹੇਗਾ ਜੀ ਦੁਪੱਟਾ। ਇਹ ਵੀ ਆਪਣੀ ਕਲੈਕਸ਼ਨ ਹੈ ਜੀ। ਕਾਫੀ ਟਾਈਮ ਪਹਿਲਾਂ ਆਪਾਂ ਨੇ ਇਹਨਾਂ ਸੂਟਾਂ ਦੀ ਵੀਡੀਓਜ਼ ਅਪਲੋਡ ਕੀਤੀਆਂ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਸੀ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ, ਬਹੁਤ ਸੋਹਣੇ ਬਣ ਕੇ ਬਾਕੀ ਸੋਹਣੇ ਲੱਗਦੀ ਹੈ ਚੀਜ਼। ਕੋਈ ਵੀ ਚੀਜ਼ ਹੈ ਜਿੰਨਾ ਚਿਰ ਰੈਡੀ ਨਹੀਂ ਹੁੰਦੀ, ਓਨਾ ਚਿਰ ਆਪਾਂ ਨੂੰ ਪ੍ਰੋਪਰ ਜਿਹੜਾ ਪਤਾ ਨਹੀਂ ਲੱਗਦਾ। ਤੇ ਲਓ ਜੀ, ਫਾਈਨਲੀ ਹੁਣ ਉਹ ਚੀਜ਼ ਦੀ ਵਾਰੀ ਜਿਹਦੀ ਤੁਹਾਨੂੰ ਬੇਸਬਰੀ ਨਾਲ ਉਡੀਕ ਰਹਿੰਦੀ। ਕਾਫੀ ਮੈਸੇਜ ਹੁੰਦੇ ਨੇ ਕਿ ਦੀਦੀ, ਜਦੋਂ ਤੁਸੀਂ ਹੈਂਡਵਰਕ ਦੀ ਵੀਡੀਓ ਅਪਲੋਡ ਕਰਦੇ ਹੋ ਨਾ, ਸੱਚੀ ਕਮਾਲ ਕਰ ਦਿੰਦੇ ਹੋ। ਤੇ ਉਹ ਕਹਿੰਦਾ ਹੁੰਦਾ ਵੀ ਥੋੜੀ ਵਧੀਆ ਚੀਜ਼ ਨੂੰ ਫਿਰ ਟਾਈਮ ਤਾਂ ਲੱਗਦਾ ਹੀ ਹੁੰਦਾ ਹਨਾ, ਜਿਹੜੀ ਵੀਆਈਪੀ ਐਂਟਰੀ ਹੁੰਦੀ ਉਹ ਥੋੜੀ ਸਬਰ ਨਾਲ ਹੀ ਹੁੰਦੀ ਹੁੰਦੀ ਹੈ। ਤੇ ਤੁਸੀਂ ਸਾਡਾ ਸੂਟ ਬਣਿਆ ਹੋਇਆ ਦੇਖੋ ਜੀ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਆਪਾਂ ਇਹ ਸੂਟ ਜਿਹੜਾ ਬਣਾਇਆ ਸ਼ਿਮਰ ਦੇ ਉੱਤੇ ਬਣਾਇਆ ਜੀ। ਸ਼ਿਮਰ ਵੀ ਕੋਈ ਇਦਾਂ ਦਾ ਫੈਬਰਿਕ ਨਹੀਂ ਆਪਾਂ ਲਾਇਆ ਕਿ ਬਿਲਕੁਲ ਹਲਕਾ ਫੁਲਕਾ ਫੈਬਰਿਕ ਲਾਇਆ, ਬਹੁਤ ਹੀ ਪਿਆਰੀ ਸ਼ਿਮਰ ਆਪਾਂ ਨੇ ਲਗਾਈ ਹੋਈ ਹੈ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਇਆ, ਛੱਲਾ ਵਰਕ ਇਹਨੂੰ ਕਹਿੰਦੇ ਨੇ ਜੀ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਨੇ ਥ੍ਰੈਡ ਵਿੱਚ ਐਡ ਕੀਤਾ, ਬਹੁਤ ਹੀ ਪਿਆਰਾ ਛੱਲਾ ਵਰਕ ਹੋਇਆ ਹੋਇਆ ਜੀ ਇਹ। ਤੇ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਨੈਕ ਦੇ ਉੱਪਰ ਆਪਾਂ ਨੇ ਪੋਟਲੀ ਬਟਨ ਲਗਾ ਕੇ ਨੈਕ ਰੈਡੀ ਕੀਤਾ। ਔਰ ਇਹ ਰਹਿਣਗੀਆਂ ਜੀ ਬਾਹਾਂ, ਬਹੁਤ ਹੀ ਪਿਆਰੀਆਂ ਬਾਹਾਂ ਬਣੀਆਂ ਹੋਈਆਂ ਨੇ। ਮੈਂ ਤੁਹਾਨੂੰ ਇੱਕ ਮਿੰਟ ਚੈੱਕ ਕਰਵਾਉਣੀ ਆ ਵੀ ਕਿਵੇਂ ਸਾਡੀ ਬਾਹਾਂ ਦੀ ਲੁੱਕ ਆਏਗੀ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਲੁੱਕ ਆਏਗੀ ਜੀ ਬਾਹਾਂ ਦੀ। ਜਿਨ੍ਹਾਂ ਭੈਣਾਂ ਨੇ ਇਹ ਸੂਟ ਰੈਡੀ ਕਰਵਾਏ ਨੇ, ਉਹਨਾਂ ਦਾ ਫੰਕਸ਼ਨ ਹੈ ਜੀ, ਹੋਪ ਕਿ ਉਹਨਾਂ ਨੂੰ ਵੀ ਜ਼ਿਆਦਾ ਸੋਹਣੇ ਲੱਗਣਗੇ ਜਦੋਂ ਵੇਅਰ ਕਰਨਗੇ। ਉੱਪਰ ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਜਿਹੜਾ ਕੰਮ ਕੀਤਾ ਗਿਆ। ਮੋਤੀ ਤੁਸੀਂ ਦੇਖ ਸਕਦੇ ਹੋ, ਨਾਲ ਆਪਾਂ ਕਟਦਾਨਾ ਐਡ ਕੀਤਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੀ ਸਫਾਈ ਆਈ ਹੈ। ਜਿਵੇਂ ਸਾਨੂੰ ਭੈਣਾਂ ਨੇ ਵੀਡੀਓ ਸੈਂਡ ਕੀਤੀ ਸੀ ਕਿ ਦੀਦੀ ਆਪਾਂ ਸੇਮ ਇਦਾਂ ਹੀ ਕਰਵਾਉਣਾ, ਬਟ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਥੋੜਾ ਜਿਹਾ ਵਰਕ ਚੇਂਜ ਕਰ ਦਿਓ, ਕਿਉਂਕਿ ਜਿਹੜੀ ਵੀਡੀਓ ਸੈਂਡ ਕੀਤੀ ਸੀ ਉਹਦੇ ਵਿੱਚ ਕਾਫੀ ਜ਼ਿਆਦਾ ਵਰਕ ਸੀ, ਚਾਕਾਂ ਦੇ ਉੱਪਰ ਵੀ ਵਰਕ ਸੀ ਔਰ ਸੈਂਟਰ ਪੈਨਲ ਵੀ ਬਣਿਆ ਹੋਇਆ ਸੀ। ਪਰ ਉਹ ਕਹਿੰਦੇ ਕਿ ਦੀਦੀ ਜਿਹੜਾ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਚੀਜ਼ ਕੱਟ ਦਿਓ, ਜਿਹੜੀ ਚੀਜ਼ ਤੁਸੀਂ ਰੱਖਣਾ ਚਾਹੁੰਦੇ ਹੋ ਉਹ ਚੀਜ਼ ਤੁਸੀਂ ਰੱਖ ਦਿਓ। ਆਪਾਂ ਨੇ ਕੀ ਕੀਤਾ, ਆਪਾਂ ਸਾਈਡਾਂ ਵਾਲਾ ਚਾਕਾਂ ਵਾਲਾ ਜਿਹੜਾ ਵਰਕ ਸੀ ਉਹ ਆਪਾਂ ਨੇ ਕੱਟ ਦਿੱਤਾ, ਔਰ ਆਪਾਂ ਨੇ ਇਹ ਵਾਲੀਆਂ ਦੋ ਅੰਬੀਆਂ ਜਿਹੜੀਆਂ ਇੱਥੇ ਬਣਾਈਆਂ ਨੇ। ਅੰਬੀਆਂ ਤੁਸੀਂ ਦੇਖ ਸਕਦੇ ਹੋ, ਅੰਬੀ ਦੇ ਵਿੱਚ ਬਹੁਤ ਹੀ ਸੋਹਣੀ ਚਿੜੀ ਬਣਾਈ ਹੋਈ ਹੈ ਜੀ। ਚਿੜੀ ਦੇ ਵਿੱਚ ਸਾਰੇ ਸਿੱਪੀ ਨਾਲ ਡਿਜ਼ਾਈਨ ਕੀਤਾ ਗਿਆ ਔਰ ਨਾਲ ਹੀ ਮੋਤੀ ਦਬਕਾ ਸਾਰਾ ਕੁਝ ਲਗਾ ਕੇ ਬਹੁਤ ਸੋਹਣਾ ਜਿਹੜਾ ਫਲਾਵਰ ਇਹ ਬਣਾਇਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ ਸਾਡੇ ਬੁਟੀਕ ਦੇ ਹੁਣ ਤੱਕ ਦੇ ਆ ਜਿੰਨੇ ਵੀ ਡਿਜ਼ਾਈਨ ਬਣਾਏ ਨੇ ਜੀ, ਸੁਪਰ ਹਿੱਟ ਡਿਜ਼ਾਈਨ ਬਣਾਏ ਨੇ। ਕੁਝ ਇਦਾਂ ਨਹੀਂ ਹੈਗਾ ਕਿ ਕੁਝ ਆਪਾਂ ਨੇ ਜੋ ਸੋਚਿਆ ਸੀ ਨਾ ਵੀ ਜਾਂ ਵਧੀਆ ਨਹੀਂ ਬਣਿਆ ਹੈਗਾ, ਨਹੀਂ, ਕਿਉਂਕਿ ਕਾਰੀਗਰ ਜਿਹੜੇ ਕੰਮ ਕਰ ਰਹੇ ਨੇ ਦਿਲੋਂ ਜਾਨ ਨਾਲ ਕੰਮ ਕਰ ਰਹੇ ਨੇ। ਘੇਰਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ, ਔਰ ਪੂਰੇ ਸੂਟ ਦੀ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰੀ ਸਟਿਚਿੰਗ ਹੋਈ ਹੋਈ ਹੈ। ਜਿਹੜਾ ਆਪਾਂ ਨੇ ਥ੍ਰੈਡ ਦਾ ਕਲਰ ਐਡ ਕੀਤਾ, ਉਹੀ ਥ੍ਰੈਡ ਦੀ ਆਪਾਂ ਨੇ ਕਲਰ ਦੀ ਪੇਸਟਿੰਗ ਜਿਹੜੀ ਕੀਤੀ ਹੋਈ ਹੈ। ਸੌਰੀ, ਸਿਮਰ ਦੇ ਉੱਪਰ ਆਪਾਂ ਨੇ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾ, ਬਹੁਤ ਹੀ ਪਿਆਰਾ ਸੂਟ ਹੈ ਔਰ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ। ਬਾਜੂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀਆਂ ਬਾਹਾਂ ਬਣੀਆਂ ਹੋਈਆਂ ਨੇ ਜੀ।
ਬਹੁਤ ਪਿਆਰਾ ਲੱਗ ਰਿਹਾ ਜੀ ਇਹ ਵਾਲਾ ਸੂਟ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਲੁੱਕ ਆਏਗੀ ਜੀ ਸੂਟ ਦੀ, ਇਸ ਤਰ੍ਹਾਂ ਦੀ ਲੁੱਕ ਆਏਗੀ ਸੂਟ ਦੀ। ਬਹੁਤ ਪਿਆਰਾ ਬਣਿਆ ਹੋਇਆ। ਸ਼ਿਮਰ ਵੀ ਡਬਲ ਸ਼ੇਡਡ ਜੀ ਸ਼ਿਮਰ ਹੈ, ਕੁਛ ਇਦਾਂ ਨਹੀਂ ਹੈਗੀ ਕਿ ਇੱਕ ਤਰ੍ਹਾਂ ਦੀ, ਬਹੁਤ ਹੀ ਪਿਆਰੀ ਸ਼ਾਈਨ ਹੈ। ਇੱਕ ਸ਼ਾਈਨ ਹੁੰਦੀ ਕਿ ਜਿਹੜੀ ਆਪਾਂ ਆਪਣੀ ਅੱਖਾਂ ਨੂੰ ਚੰਗੀ ਨਹੀਂ ਲੱਗਦੀ, ਬਟ ਇਹ ਬੜੀ ਪਿਆਰੀ ਜੀ ਮਿੱਠੀ ਮਿੱਠੀ ਸ਼ਾਈਨ ਹੈ ਜੀ, ਜਿਹੜੀ ਆਪਣੀ ਅੱਖਾਂ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਬਹੁਤ ਹੀ ਪਿਆਰਾ ਕਲਰ ਹੈ ਜੀ। ਅਗਰ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਡਿਜ਼ਾਈਨ ਜਿਹੜਾ ਕਰਵਾ ਸਕਦੇ ਹੋ। ਇਹ ਨਾਲ ਆਪਾਂ ਲਟਕਣ ਐਡ ਕੀਤੇ ਨੇ ਜੀ, ਬਹੁਤ ਹੀ ਪਿਆਰੇ ਲਟਕਣ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਹਰੇਕ ਚੀਜ਼ ਦਾ ਧਿਆਨ ਰੱਖ ਕੇ ਆਪਾਂ ਐਡ ਕਰਦੇ ਹਾਂ ਜੀ, ਇਦਾਂ ਨਹੀਂ ਹੈਗਾ ਵੀ ਆਹ ਚੀਜ਼ ਨਾਲ ਨਹੀਂ ਮੈਚ ਹੋ ਰਹੀ ਤਾਂ ਕੋਈ ਗੱਲ ਨਹੀਂ। ਇਹਦੇ ਪਰ ਤੁਸੀਂ ਦੇਖ ਸਕਦੇ ਹੋ, ਇਹ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਪਿਆਰਾ। ਦਿਲ ਕਰਦਾ ਕਿ ਇਹ ਪੀਸ ਨੂੰ ਦੇਖੀ ਜਾਵਾਂ। ਤੇ ਉਸ ਤੋਂ ਬਾਅਦ ਜਿਹੜੀ ਸਟਿਚਿੰਗ ਹੋਈ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਹੈ ਜੀ। ਪੇਸਟਿੰਗ ਲਗਾ ਕੇ ਸਟਿਚਿੰਗ ਕੀਤੀ ਆਪਾਂ ਨੇ। ਔਰ ਇਹ ਰਹੇਗੀ ਜੀ ਸਲਵਾਰ, ਸਲਵਾਰ ਦੇ ਉੱਪਰ ਇਸ ਤਰ੍ਹਾਂ ਵਰਕ ਰਹੇਗਾ ਪੂਰੀ ਮੂਰੀ ਦੇ ਉੱਪਰ, ਛੱਲਾ ਵਰਕ ਇਸ ਨੂੰ ਕਹਿੰਦੇ ਨੇ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਸਾਨੂੰ ਸਿਰਫ ਉਹਨਾਂ ਨੇ ਇੱਕ ਵੀਡੀਓ ਸੈਂਡ ਕੀਤੀ ਸੀ ਕਿ ਦੀਦੀ ਇਹ ਵਾਲਾ ਸੂਟ ਬਣਾਉਣਾ, ਸੇਮ ਕਲਰ ਤੇ ਬਣਾਉਣਾ, ਸਾਰਾ ਕੁਝ ਸੇਮ ਰੱਖਣਾ, ਪਰ ਥੋੜਾ ਜਿਹਾ ਵਰਕ ਚੇਂਜ ਕਰ ਦਿਓ। ਥੋੜਾ ਜਿਹਾ ਆਪਾਂ ਨੇ ਵਰਕ ਚੇਂਜ ਕੀਤਾ ਕਿ ਆਪਾਂ ਨੇ ਚਾਕਾਂ ਵਾਲਾ ਵਰਕ ਜਿਹੜਾ ਉਹ ਕੱਟ ਦਿੱਤਾ ਸੀ, ਸੈਂਟਰ ਪੈਨਲ ਰੱਖ ਕੇ ਆਪਾਂ ਨੇ ਅੰਬੀਆਂ ਬਣਾਈਆਂ ਨੇ। ਇਹ ਰਹੇਗਾ ਜੀ ਦੁਪੱਟਾ, ਨਾਲ ਦੁਪੱਟਾ ਰਹੇਗਾ ਜੀ ਫੁੱਲ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ। ਇਸ ਨੀਚੇ ਤੁਸੀਂ ਦੇਖ ਸਕਦੇ ਟਿਸ਼ੂ ਲਗਾ ਕੇ ਆਪਾਂ ਨੇ ਨਾਲ ਜਿਹੜੀ ਲੈਸ਼ ਹੈ ਉਹ ਐਡ ਕੀਤੀ ਹੈ। ਲੈਸ਼ ਤੁਸੀਂ ਆਪਾਂ ਦੇਖ ਸਕਦੇ ਹਾਂ ਜੀ, ਸਿੱਪੀ ਦੇ ਨਾਲ ਆਪਾਂ ਮੈਚ ਕਰਕੇ ਜਿਹੜੀ ਲੈਸ਼ ਉਹ ਲਗਾਈ ਹੈ, ਕਿਉਂਕਿ ਇਹ ਪਾਰਟੀ ਵੇਅਰ ਸੂਟ ਨੇ ਜੀ, ਫੰਕਸ਼ਨ ਤੇ ਉਹਨਾਂ ਨੇ ਪਾਣੇ ਨੇ, ਇਸ ਕਰਕੇ ਥੋੜੀ ਸ਼ਾਈਨ ਜਿਹੜੀ ਵਧੀਆ ਰੱਖੀ ਹੋਈ ਦੁਪੱਟੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ ਜੀ ਦੁਪੱਟਾ। ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣੀ ਹੈ ਥੋੜਾ ਜਿਹਾ। ਇਸ ਤਰ੍ਹਾਂ ਦੁਪੱਟੇ ਦੀ ਲੁੱਕ ਹੈ ਜੀ। ਦੁਪੱਟਾ ਤੁਹਾਨੂੰ ਫੁੱਲ ਪਿਓਰ ਦਾ ਮਿਲੇਗਾ ਜੀ, ਕਿਉਂਕਿ ਜਦੋਂ ਆਪਾਂ ਸੂਟ ਹੈਵੀ ਬਣਾਉਂਦੇ ਆ ਤਾਂ ਫਿਰ ਦੁਪੱਟੇ ਦੇ ਪਿੱਛੇ ਆਪਾਂ ਨੇ ਹਨਾ ਕਿਉਂ ਕਰਨਾ ਕਿ ਥੋੜੇ ਜਿਹੇ ਪੈਸਿਆਂ ਪਿੱਛੇ, ਫਿਰ ਦੁਪੱਟਾ ਜਿਹੜਾ ਵਧੀਆ ਸੂਟ ਨਾਲ ਦੁਪੱਟਾ ਵਧੀਆ ਹੀ ਲਗਾਉਣਾ ਚਾਹੀਦਾ। ਪਰਸਨਲੀ ਮੈਨੂੰ ਇਹ ਕਲਰ ਔਰ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਿਆ ਜੀ। ਵੈਸੇ ਉਹ ਕਹਿੰਦੇ ਨਾ ਮਾਂ ਨੂੰ ਆਪਣੇ ਸਾਰੇ ਬੱਚੇ ਹੀ ਪਿਆਰੇ ਲੱਗਦੇ ਨੇ, ਪਰ ਨਹੀਂ ਜੀ, ਇਹ ਸੂਟ ਵਾਕਈ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਤੇ ਸਾਡੇ ਇੱਕ ਹੀ ਕਸਟਮਰ ਦਾ ਆਰਡਰ ਹੈ ਜੀ, ਅੱਜ ਇਹਨਾਂ ਦਾ ਆਰਡਰ ਚਲਿਆ ਜਾਣਾ ਸੀ, ਸੋਚਿਆ ਤੁਹਾਡੇ ਨਾਲ ਵੀਡੀਓ ਜਿਹੜੀ ਜ਼ਰੂਰ ਆਪਾਂ ਸ਼ੇਅਰ ਕਰ ਦਈਏ। ਇੱਕ ਵਾਰ ਤੁਸੀਂ ਫੇਰ ਦੇਖ ਸਕਦੇ ਹੋ, ਅਗਰ ਤੁਹਾਨੂੰ ਇਹ ਡਿਜ਼ਾਈਨ ਔਰ ਕਲਰ ਪਸੰਦ ਹੈ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਔਰ ਸੇਮ ਡਿਜ਼ਾਈਨ ਜਿਹੜਾ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਅਗਰ ਮੈਂ ਕਹਾਂ ਕਿ ਅਗਰ ਤੁਸੀਂ ਇਹਦੇ ਵਿੱਚੋਂ ਕੁਝ ਵੀ ਨਹੀਂ ਕਟਵਾਉਂਦੇ ਤਾਂ ਸੇਮ ਡਿਜ਼ਾਈਨ ਬਣਾਉਂਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣੇਗਾ ਜੀ, ਬਹੁਤ ਹੀ ਵਧੀਆ ਯੂਨੀਕ ਜਿਹਾ ਪੀਸ ਬਣੇਗਾ, ਡੀਸੈਂਟ ਜਿਹਾ ਅਲੱਗ ਜਿਹਾ ਪੀਸ ਬਣੇਗਾ ਜੀ। ਪਾਰਟੀ ਵੇਅਰ ਵੀ ਹੈ ਔਰ ਤੁਸੀਂ ਜਿਵੇਂ ਮੈਰਿਜ ਫੰਕਸ਼ਨ ਤੋਂ ਬਾਅਦ ਤੁਸੀਂ ਈਜ਼ੀਲੀ ਕਿਤੇ ਵੀ ਛੋਟੇ-ਮੋਟੇ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋ। ਇਦਾਂ ਨਹੀਂ ਹੈਗਾ ਵੀ ਤੁਸੀਂ ਇੱਕ ਫੰਕਸ਼ਨ ਤੇ ਵੇਅਰ ਕਰ ਲਿਆ ਤਾਂ ਉਸ ਤੋਂ ਬਾਅਦ ਕਿਤੇ ਨਹੀਂ ਵੇਅਰ ਕਰ ਸਕਦੇ, ਕਿਉਂਕਿ ਜਿਹੜਾ ਵਰਕ ਹੈ ਨਾ ਬਹੁਤ ਹੀ ਪਿਆਰਾ ਵਰਕ ਹੈ, ਨਾ ਹੀ ਜ਼ਿਆਦਾ ਹੈਵੀ ਔਰ ਨਾ ਹੀ ਜ਼ਿਆਦਾ ਲਾਈਟ weight ਹੈ, ਕਿਉਂਕਿ ਘੇਰੇ ਤੇ ਵੀ ਬਹੁਤ ਸੋਹਣਾ ਕੰਮ ਹੈ, ਸਾਈਡ ਤੇ ਦੋ ਜਿਹੜੀਆਂ ਅੰਬੀਆਂ ਬਣੀਆਂ ਹੋਈਆਂ ਨੇ ਬਹੁਤ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਨੇ। ਲਓ, ਅਗਲਾ ਪੀਸ ਚੈੱਕ ਕਰੋ, ਇਹ ਆਪਾਂ ਹੀ ਉਹਨਾਂ ਨੂੰ ਆਪਣਾ ਡਿਜ਼ਾਈਨ ਭੇਜਿਆ ਸੀ। ਉਹ ਕਹਿ ਰਹੇ ਸਾਨੂੰ ਦੀਦੀ ਵੀ ਕੋਈ ਡਿਜ਼ਾਈਨ ਸੈਂਡ ਕਰੋ, ਆਪਾਂ ਸੂਟ ਰੈਡੀ ਕਰਵਾਉਣੇ ਤੁਹਾਡੇ ਕੋਲੋਂ। ਤੇ ਆਪਾਂ ਉਹਨਾਂ ਨੂੰ ਫੋਟੋਆਂ ਭੇਜੀਆਂ ਸੀ ਵੀ ਦੀਦੀ ਇਹ ਵਾਲੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਡਿਜ਼ਾਈਨ ਪਸੰਦ ਹੈ ਤੁਸੀਂ ਸਾਨੂੰ ਦੱਸ ਦਿਓ। ਤੇ ਉਹਨਾਂ ਨੇ ਇਹ ਵਾਲਾ ਡਿਜ਼ਾਈਨ ਜਿਹੜਾ ਪਸੰਦ ਕੀਤਾ ਸੀ ਤੇ ਇਹ ਡਿਜ਼ਾਈਨ ਆਪਾਂ ਬਣਾਇਆ ਜੀ ਕੀਵੀ ਸਿਲਕ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਕੀਵੀ ਸਿਲਕ, ਤੁਸੀਂ ਦੇਖ ਸਕਦੇ ਹੋ। ਕੰਮ ਦੀ ਤੁਸੀਂ ਸਫਾਈ ਚੈੱਕ ਕਰੋ। ਵੀਡੀਓਜ਼ ਦਿਖਾਉਣ ਦਾ, ਬਣਾਉਣ ਦਾ ਮਤਲਬ ਇਹੀ ਹੁੰਦਾ ਜੀ, ਤੁਸੀਂ ਸਾਡੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ। ਥੋੜਾ ਇਗਨੋਰ ਕਰਿਓ, ਪ੍ਰੈਸ ਨਹੀਂ ਹੋਈ ਹੈਗੀ, ਹੁਣ ਆਪਾਂ ਪ੍ਰੈਸ ਕਰਕੇ ਫਿਰ ਪੈਕਿੰਗ ਕਰਾਂਗੇ। ਸਾਰਾ ਘੇਰੇ ਦੇ ਉੱਪਰ ਕੰਮ ਕੀਤਾ ਗਿਆ, ਉੱਪਰ ਚਾਕਾਂ ਤੱਕ ਕੰਮ ਹੈ ਔਰ ਪੂਰੀ ਸ਼ਰਟ ਦੇ ਵਿੱਚ ਇਸੇ ਤਰ੍ਹਾਂ ਬੂਟੀਆਂ ਨੇ। ਕੰਮ ਬਹੁਤ ਹੀ ਜ਼ਿਆਦਾ ਕਲੀਨ ਹੈ ਜੀ, ਤੁਸੀਂ ਦੇਖ ਸਕਦੇ ਹੋ, ਇੰਨਾ ਨੀਟ ਐਂਡ ਕਲੀਨ ਵਰਕ ਹੈ। ਸਿੱਪੀ ਤੁਸੀਂ ਦੇਖ ਸਕਦੇ ਹੋ ਕਿ ਸਿੱਪੀ ਕਿਵੇਂ ਲੱਗੀ ਹੋਈ ਹੈ, ਮੋਤੀ ਕਿਵੇਂ ਐਡ ਕੀਤਾ, ਕਟਦਾਣਾ ਕਿਵੇਂ ਐਡ ਕੀਤਾ। ਹਰੇਕ ਜਗ੍ਹਾ ਆਪਣੇ ਆਪ ਤੇ ਆਪਣੀ ਆਪਣੀ ਜਗ੍ਹਾ ਤੇ ਟਿਕੀ ਹੋਈ, ਕੁਝ ਵੀ ਇਦਾਂ ਨਹੀਂ ਹੈਗਾ ਕਿ ਕੁਝ ਇੱਧਰ ਉੱਧਰ ਹਿੱਲ ਰਿਹਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਇਹ ਰੈੱਡ ਜਿਹਾ ਕਲਰ ਹੈ, ਰੈੱਡ ਉਹ ਨਹੀਂ ਹੈਗਾ ਕਿ ਬਿਲਕੁਲ ਡਾਰਕ ਰੈੱਡ ਅੱਖਾਂ 'ਚ ਵੱਜਣ ਵਾਲਾ ਨਹੀਂ, ਬਹੁਤ ਹੀ ਮਿੱਠਾ ਜਿਹਾ ਪਿਆਰਾ ਜਿਹਾ ਰੈੱਡ ਕਲਰ ਹੈ ਜੀ ਇਹ। ਇਸ ਤਰ੍ਹਾਂ ਸਾਰੇ ਸ਼ਰਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ। ਉੱਪਰ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਗੋਲ ਆਪਾਂ ਨੈਕ ਰੱਖਿਆ ਹੋਇਆ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਔਰ ਨਾਲ ਆਪਾਂ ਲਟਕਣ ਜਿਹੜੇ ਨੇ ਐਡ ਕੀਤੇ ਹੋਏ ਨੇ, ਕਿਉਂਕਿ ਜਿਹੜੇ ਪਾਰਟੀ ਵੇਅਰ ਸੂਟ ਨੇ ਜੀ ਲਟਕਣ ਨਾਲ ਜ਼ਿਆਦਾ ਸੋਹਣੇ ਲੱਗਣ ਲੱਗ ਜਾਂਦੇ ਨੇ। ਔਰ ਇਹ ਆਪਾਂ ਨੇ ਕੀਤੀਆਂ ਨੇ ਜੀ ਬਾਹਾਂ ਰੈਡੀ, ਬਹੁਤ ਹੀ ਪਿਆਰੀਆਂ ਆ। ਜਿਵੇਂ ਦੀ ਬਾਟਮ ਹੈ, ਬਾਹਾਂ ਦੇ ਉੱਪਰ ਉਸੇ ਤਰ੍ਹਾਂ ਪੈਚ ਵਰਕ ਲਗਾ ਕੇ ਆਪਾਂ ਜਿਹੜਾ ਬਾਹਾਂ ਨੂੰ ਡਿਜ਼ਾਈਨ ਕੀਤਾ ਗਿਆ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਔਰ ਕੰਮ ਦੀ ਬਹੁਤ ਜ਼ਿਆਦਾ ਸਫਾਈ ਹੈ ਜੀ। ਹਾਂ, ਕੁਛ ਹੁੰਦਾ ਜੀ ਇਦਾਂ ਹੁੰਦਾ, ਕਈ ਵਾਰ ਸਾਨੂੰ ਜਿਹੜੀ ਫੋਟੋ ਸੈਂਡ ਕਰਦੇ ਨੇ, ਕਹਿਣਗੇ ਦੀਦੀ ਸੇਮ ਹੀ ਬਣਾਇਓ। ਦੇਖੋ, ਕਈ ਵਾਰ ਇਦਾਂ ਹੁੰਦਾ ਹੈ ਕਿ ਆਪਾਂ ਫੋਟੋ ਦੇਖ ਲੈਂਦੇ, ਬਟ ਕਈ ਵਾਰ ਸੇਮ ਮਟੀਰੀਅਲ ਨਹੀਂ ਮਿਲਦਾ ਹੈਗਾ, ਬਟ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਉਸ ਤੋਂ ਵਧੀਆ ਕਰਕੇ ਦਈਏ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ ਇਹ ਵਾਲਾ ਡਿਜ਼ਾਈਨ। ਔਰ ਇਹ ਰਹੇਗੀ ਜੀ ਇਹਦੇ ਨਾਲ ਸਲਵਾਰ। ਸਲਵਾਰ ਦਾ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਇਹ ਰੈੱਡ ਦੇ ਨਾਲ ਆਪਾਂ ਨੇ ਬਲੂ ਸਲਵਾਰ ਰੱਖੀ ਹੋਈ ਹੈ ਜੀ। ਸਾਰੀ ਸਲਵਾਰ ਦੇ ਮੂਹਰੀ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਗਿਆ। ਚਲੋ ਜੀ ਚੈੱਕ ਕਰੋ, ਬਹੁਤ ਹੀ ਪਿਆਰੀ ਔਰ ਬਹੁਤ ਹੀ ਹੈਵੀ ਮੂਹਰੀ ਬਣੀ ਹੋਈ ਹੈ। ਸਾਰਾ ਮੋਤੀ ਦਾ ਕੰਮ ਹੈ, ਸਿੱਪੀ ਦਾ ਕੰਮ ਹੈ, ਕਟਦਾਣੇ ਦਾ ਕੰਮ ਹੈ, ਜ਼ਰੀ ਦਾ ਕੰਮ ਹੈ ਜੀ ਵਿੱਚ, ਔਰ ਰੈੱਡ ਥ੍ਰੈਡ ਦਾ ਕੰਮ ਕੀਤਾ ਗਿਆ, ਕਿਉਂਕਿ ਜਿਹੜੀ ਆਪਣੀ ਸ਼ਰਟ ਹੈ ਉਹ ਰੈੱਡ ਮਹਿਰੂਨ ਜੀ ਹੈ ਤੇ ਉਸੇ ਤਰ੍ਹਾਂ ਹੀ ਨਾਲ ਆਪਾਂ ਨੇ ਬਾਟਮ ਦੇ ਉੱਪਰ ਰੈੱਡ ਜਿਹੜਾ ਮਹਿਰੂਨ ਥ੍ਰੈਡ ਹੈ ਉਹ ਐਡ ਕੀਤਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ। ਤੁਹਾਨੂੰ ਅਗਰ ਇਹ ਵਾਲਾ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਜਦੋਂ ਆਪਾਂ ਡਿਜ਼ਾਈਨ ਨਾਲ ਛੇੜਖਾਨੀ ਕਰਦੇ ਹਾਂ ਨਾ ਵੀ ਤੁਸੀਂ ਸਾਨੂੰ ਦੀਦੀ ਆਹ ਨਹੀਂ ਪਸੰਦ, ਤੁਸੀਂ ਆਹ ਵਿੱਚੋਂ ਕੱਢ ਦਿਓ, ਫਿਰ ਕਿਤੇ ਨਾ ਕਿਤੇ ਸੂਟ ਦੀ ਉਹ ਲੁੱਕ ਨਹੀਂ ਆਉਂਦੀ ਹੈਗੀ। ਤੇ ਤੁਸੀਂ ਜਿਵੇਂ ਇਹ ਸੇਮ ਡਿਜ਼ਾਈਨ ਬਣਿਆ ਹੋਇਆ, ਤੁਸੀਂ ਸੇਮ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ ਜੀ। ਤੇ ਇਹਦੇ ਨਾਲ ਵੀ ਦੁਪੱਟਾ ਆਪਾਂ ਨੇ ਫੁੱਲ ਪਿਓਰ ਦਾ ਰੱਖਿਆ ਹੋਇਆ ਜੀ, ਨਵ ਭਾਰਤ ਦਾ। ਇਹ ਵੀ ਦੁਪੱਟੇ ਦੇ ਆਪਾਂ ਨੀਚੇ ਟਿਸ਼ੂ ਲਗਾ ਕੇ ਉੱਪਰ ਆਪਾਂ ਨੇ ਜਿਹੜਾ ਇਸ ਤਰ੍ਹਾਂ ਗੋਟਾ ਲਾਇਆ ਹੋਇਆ ਜੀ, ਬਹੁਤ ਹੀ ਪਿਆਰਾ ਲੱਗ ਰਿਹਾ। ਉਹਨਾਂ ਨੇ ਸਾਨੂੰ ਸਪੈਸ਼ਲੀ ਕਿਹਾ ਸੀ ਕਿ ਦੀਦੀ ਗੋਟੇ ਜਿਹੜੇ ਤੁਸੀਂ ਲਗਾਉਣੇ ਨੇ ਉਹ ਜ਼ਿਆਦਾ ਚੌੜੇ ਨਾ ਹੋਣ, ਇਸ ਕਰਕੇ ਆਪਾਂ ਠੀਕ ਜੀ ਜ਼ਿਆਦਾ ਤੁਸੀਂ ਦੇਖ ਸਕਦੇ ਵੀ ਜ਼ਿਆਦਾ ਚੌੜੇ ਵੀ ਨਹੀਂ ਹੈਗੇ ਔਰ ਜ਼ਿਆਦਾ ਛੋਟੇ ਵੀ ਨਹੀਂ ਹੈਗੇ, ਮੀਡੀਅਮ ਸਾਈਜ਼ ਦੇ ਵਿੱਚ ਆਪਾਂ ਨੇ ਜਿਹੜਾ ਗੋਟਾ ਲਗਾਇਆ ਹੋਇਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਔਰ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਅਗਰ ਤੁਹਾਨੂੰ ਸੇਮ ਡਿਜ਼ਾਈਨ ਪਸੰਦ ਹੈ, ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, ਕੋਈ ਵੀ ਡਿਜ਼ਾਈਨ ਸਾਡੇ ਤੋਂ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਵੀ ਪਸੰਦ ਹੈ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ। ਹਾਂ, ਜੋ ਇੱਕ ਗੱਲ ਹੋਰ, ਫੈਬਰਿਕ ਜ਼ਰੂਰ ਮੈਂਸ਼ਨ ਕਰਿਆ ਕਰੋ ਨਾਲ ਕਿ ਤੁਸੀਂ ਕਿਸ ਫੈਬਰਿਕ ਤੇ ਜਿਹੜਾ ਸੂਟ ਬਣਵਾਉਣਾ ਹੈ, ਦੁਪੱਟਾ ਕਿਹੜਾ ਲਗਾਉਣਾ। ਅਗਰ ਤੁਸੀਂ ਹੈਂਡਵਰਕ ਦਾ ਪੀਸ ਰੈਡੀ ਕਰਵਾ ਰਹੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਕਿ ਦੁਪੱਟਾ ਫੁੱਲ ਪਿਓਰ ਦਾ ਹੀ ਲਗਵਾਇਆ ਕਰੋ, ਕਿਉਂਕਿ ਫੁੱਲ ਪਿਓਰ ਦੇ ਜਿਹੜੇ ਦੁਪੱਟੇ ਦੀ ਗ੍ਰੇਸ ਆ ਜੀ ਬਹੁਤ ਵਧੀਆ। ਇੱਕ ਤਾਂ ਇਹ ਜਦੋਂ ਗੋਟਾ ਲੱਗ ਜਾਂਦਾ, ਟਿਸ਼ੂ ਲੱਗ ਜਾਂਦਾ, ਸਿਰ ਤੇ ਆਰਾਮ ਨਾਲ ਟਿਕ ਜਾਂਦਾ। ਤੁਸੀਂ ਕਿਸੇ ਵੀ ਫੈਬਰਿਕ ਤੇ ਇਹ ਵਾਲਾ ਸੂਟ ਜਿਹੜਾ ਬਣਾ ਸਕਦੇ ਹੋ। ਅਗਰ ਤੁਹਾਨੂੰ ਕਰੇਪ ਪਸੰਦ ਹੈ, ਤੁਸੀਂ ਕਰੇਪ ਤੇ ਬਣਵਾ ਸਕਦੇ ਹੋ। ਅਗਰ ਤੁਹਾਨੂੰ ਕੀਵੀ ਸਿਲਕ ਪਸੰਦ ਹੈ, ਕੀਵੀ ਸਿਲਕ ਤੇ ਬਣਾ ਸਕਦੇ ਹੋ। ਕੀਵੀ ਸਿਲਕ ਦੇ ਵਿੱਚ ਤੇ ਕਰੇਪ ਦੇ ਵਿੱਚ ਬਹੁਤਾ ਜ਼ਿਆਦਾ ਕੋਈ ਆਪਾਂ ਫਰਕ ਨਹੀਂ ਕਹਿ ਸਕਦੇ। ਬਹੁਤ ਹੀ ਪਿਆਰੀ ਜੀ ਕੀਵੀ ਸਿਲਕ ਆਪਾਂ ਲਾਈ ਹੋਈ ਹੈ। ਲਓ ਜੀ, ਅਗਲਾ ਕਲਰ ਔਰ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਆਪਾਂ ਬਣਾਇਆ ਜੀ ਕ੍ਰਸ਼ ਦੇ ਉੱਪਰ, ਕ੍ਰਸ਼ ਟਿਸ਼ੂ ਦੇ ਉੱਪਰ ਬਣਾਇਆ। ਬਹੁਤ ਹੀ ਪਿਆਰੀ ਕ੍ਰਸ਼ ਟਿਸ਼ੂ ਲੱਗੀ ਹੋਈ ਹੈ, ਕੋਈ ਇਦਾਂ ਨਹੀਂ ਹੈਗੀ ਵੀ ਖੜਵੀਂ ਜੀ ਕ੍ਰਸ਼ ਟਿਸ਼ੂ ਹੈ ਇਹ, ਬਹੁਤ ਹੀ ਸੌਫਟ ਕ੍ਰਸ਼ ਹੈ, ਪਿਓਰ ਵਾਲੀ ਕ੍ਰਸ਼ ਲੱਗੀ ਹੋਈ ਹੈ ਜੀ। ਤੁਸੀਂ ਨੈਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਔਰ ਬਹੁਤ ਹੀ ਪਿਆਰੀਆਂ ਬਾਹਾਂ ਬਣੀਆਂ ਹੋਈਆਂ ਨੇ। ਕਾਫੀ ਹੈਵੀ ਸੂਟ ਹੈ ਜੀ ਇਹ, ਚੈੱਕ ਕਰ ਸਕਦੇ ਹੋ, ਬਾਹਾਂ ਦੀ ਲੁੱਕ ਕੁਝ ਇਸ ਤਰ੍ਹਾਂ ਦੀ ਆਏਗੀ। ਇਹ ਵੀ ਸਾਨੂੰ ਉਹਨਾਂ ਨੇ ਵੀਡੀਓ ਸੈਂਡ ਕੀਤੀ ਸੀ ਕਿ ਦੀਦੀ ਆਪਾਂ ਸੇਮ ਹੀ ਬਣਾਉਣਾ, ਕੁਝ ਵੀ ਚੇਂਜ ਨਹੀਂ ਕਰਨਾ। ਆਪਾਂ ਕੁਝ ਵੀ ਇਹ 'ਚ ਚੇਂਜ ਨਹੀਂ ਕੀਤਾ। ਕਈ ਵਾਰ ਇਦਾਂ ਹੁੰਦਾ ਕਿ ਵੀਡੀਓ ਦੇ ਵਿੱਚ ਆਪਾਂ ਨੂੰ ਪ੍ਰੋਪਰ ਜਿਹੜਾ ਨਹੀਂ ਪਤਾ ਲੱਗਦਾ ਵੀ ਕਿਵੇਂ ਦਾ ਕੰਮ ਕੀਤਾ ਗਿਆ, ਕੀ ਕੁਝ ਲਗਾਇਆ ਗਿਆ, ਬਟ ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਸੇਮ ਹੀ ਬਣਾਈਏ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹੜਾ ਡਿਜ਼ਾਈਨ ਬਣਿਆ ਹੋਇਆ, ਬਾਹਾਂ ਦੇ ਉੱਪਰ ਇੰਨਾ ਐਡਾ ਵੱਡਾ ਫਲਾਵਰ ਆਏਗਾ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਔਰ ਨਾਲ ਵਿੱਚ ਆਪਾਂ ਨੇ ਰੈੱਡ ਕਲਰ ਦਾ ਜਿਹੜਾ ਥ੍ਰੈਡ ਐਡ ਕੀਤਾ ਹੋਇਆ, ਉਹ ਜਿਵੇਂ ਵੀਡੀਓ ਦੇ ਵਿੱਚ ਸੀ ਸੇਮ ਹੀ ਆਪਾਂ ਨੇ ਐਡ ਕੀਤਾ ਹੋਇਆ। ਔਰ ਇੱਕ ਗੱਲ ਹੋਰ, ਜਿਵੇਂ ਵੀਡੀਓ ਵਿੱਚ ਲਟਕਣ ਲੱਗੇ ਹੋਏ ਸੀ, ਲਟਕਣ ਆਪਾਂ ਖੁਦ ਰੈਡੀ ਕਰਕੇ ਲਟਕਣ ਜਿਹੜੇ ਬਣਾਏ ਹੋਏ ਨੇ ਔਰ ਦੁਪੱਟਾ ਸੂਟ ਦੇ ਪਿੱਛੇ ਜਿਹੜੇ ਬੈਕ ਤੇ ਲਾਏ ਹੋਏ ਨੇ। ਇਹ ਐਵੇਂ ਕਰਕੇ ਜਦੋਂ ਆਪਣੇ ਲਟਕਣ ਪਿੱਛੇ ਬੰਨਣਗੇ, ਬਹੁਤ ਜ਼ਿਆਦਾ ਸੋਹਣੀ ਲੁੱਕ ਆਉਣੀ ਹੈ ਜੀ ਲਟਕਣਾਂ ਦੀ। ਤੁਸੀਂ ਦੇਖ ਸਕਦੇ ਹੋ ਜੀ। ਬੁਟੀਕ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਪੀਸ ਨੂੰ ਜਿੰਨਾ ਵਧੀਆ ਬਣਾ ਸਕਦੇ ਹਾਂ ਜੀ ਓਨਾ ਵਧੀਆ ਬਣਾਈਏ, ਵੀ ਇਹ ਨਹੀਂ ਹੈਗਾ ਕਿ ਸਿੰਪਲ ਪੀਸ ਆਪਾਂ ਬਣਾ ਦਈਏ। ਹੁਣ ਤੁਸੀਂ ਦੇਖ ਸਕਦੇ ਹੋ ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਮੋਤੀ ਤੇ ਇਹਦਾ ਦਬਕੇ ਦਾ ਕੰਮ ਕੀਤਾ ਗਿਆ। ਤੇ ਔਰ ਜਿਹੜੀ ਮੇਨ ਗੱਲ ਹੈ ਜੀ, ਇਹ ਫਲਾਵਰ ਦੋਨੋਂ ਆਪਣੇ ਨੀਚੇ ਘੇਰੇ ਕੋਲ ਆਉਣਗੇ, ਹਿੱਪ ਤੋਂ ਨੀਚੇ ਆਉਣਗੇ। ਬਹੁਤ ਹੀ ਪਿਆਰੇ ਫਲਾਵਰ ਬਣੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਪੂਰੇ ਸ਼ਰਟ ਦੇ ਚਾਕਾਂ ਤੇ ਘੇਰੇ ਦੇ ਉੱਪਰ ਕੰਮ ਕੀਤਾ ਗਿਆ ਔਰ ਪੂਰੀ ਸ਼ਰਟ ਦੇ ਵਿੱਚ ਮੋਤੀ ਨਾਲ ਕੰਮ ਕੀਤਾ ਗਿਆ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ। ਔਰ ਜਿਹੜੀ ਮੇਨ ਗੱਲ ਹੈ ਜੀ, ਪੇਸਟਿੰਗ। ਪੇਸਟਿੰਗ ਸੂਟ ਨੂੰ ਬਹੁਤ ਜ਼ਿਆਦਾ ਸੋਹਣਾ ਬਣਾ ਦਿੰਦੀ, ਚਾਰ ਚੰਨ ਲਾ ਦਿੰਦੀ ਹੈ ਜੀ। ਪੇਸਟਿੰਗ ਨਾਲ ਇੱਕ ਤਾਂ ਸੂਟ ਜਿਹੜਾ ਆਪਣਾ ਖੜਿਆ ਖੜਿਆ ਰਹਿੰਦਾ, ਬਹੁਤ ਹੀ ਪਿਆਰਾ ਲੱਗਦਾ ਜੀ। ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ। ਪੂਰੀ ਸ਼ਰਟ ਦੇ ਵਿੱਚ ਇਸੇ ਤਰ੍ਹਾਂ ਹੀ ਕੰਮ ਕੀਤਾ ਹੋਇਆ, ਤੁਹਾਨੂੰ ਮੈਂ ਦਿਖਾ ਦਾਂ।
ਬਹੁਤ ਹੀ ਪਿਆਰੀ ਸ਼ਰਟ ਬਣੀ ਹੋਈ ਹੈ ਜੀ। ਦੋਨੋਂ ਫਲਾਵਰ ਦੋਨੋਂ ਸਾਈਡ ਬਣੇ ਹੋਏ ਨੇ। ਹਾਂ, ਜਿਵੇਂ ਫਰੰਟ ਬਣਿਆ ਹੋਇਆ ਜੀ, ਇਸੇ ਤਰ੍ਹਾਂ ਹੀ ਬੈਕ ਬਣੀ ਹੋਈ ਹੈ। ਪੂਰਾ ਹੈਵੀ ਸੂਟ ਹੈ ਜੀ ਇਹ, ਕ੍ਰਸ਼ ਦੇ ਉੱਪਰ ਬਣਿਆ ਹੋਇਆ, ਕ੍ਰਸ਼ ਟਿਸ਼ੂ ਦੇ ਉੱਪਰ। ਬਹੁਤ ਜ਼ਿਆਦਾ ਸੌਫਟ ਜਿਹੜੀ ਕ੍ਰਸ਼ ਟਿਸ਼ੂ ਲੱਗੀ ਹੋਈ ਹੈ। ਕੁਝ ਇਦਾਂ ਨਹੀਂ ਹੈਗੀ ਕ੍ਰਸ਼ ਟਿਸ਼ੂ ਖੜਿਆ ਖੜਿਆ ਕੱਪੜਾ ਰਹਿੰਦਾ, ਨਹੀਂ ਜੀ, ਬਹੁਤ ਹੀ ਪਿਆਰੀ ਕ੍ਰਸ਼ ਟਿਸ਼ੂ ਲੱਗੀ ਹੋਈ ਹੈ। ਲਓ ਜੀ, ਸਾਰੇ ਘੇਰੇ ਦੇ ਉੱਪਰ ਬੈਕ ਤੇ ਵੀ ਕੰਮ ਰਹੇਗਾ। ਜਿਵੇਂ ਸੇਮ ਫਰੰਟ ਤੇ ਕੰਮ ਹੈ, ਉਸੇ ਤਰ੍ਹਾਂ ਹੀ ਸੇਮ ਬੈਕ ਦੇ ਉੱਪਰ ਕੰਮ ਹੈ। ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ ਜੀ, ਦੇਖ ਸਕਦੇ ਹੋ। ਇਸੇ ਤਰ੍ਹਾਂ ਹੀ ਬੈਕ ਜਿਹੜਾ ਗਲਾ ਬਣਿਆ ਹੋਇਆ, ਚੈੱਕ ਕਰ ਸਕਦੇ ਹੋ। ਬੈਕ ਔਰ ਫਰੰਟ ਦੋਨੋਂ ਸੇਮ ਹੀ ਬਣੀ ਹੋਈ ਹੈ ਜੀ, ਔਰ ਸੇਮ ਡਿਜ਼ਾਈਨ ਜਿਹੜਾ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਔਰ ਇਹਦੇ ਨਾਲ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ ਬਾਟਮ। ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਬਾਟਮ ਜਿਸ ਤਰ੍ਹਾਂ ਮੂਰੀ ਦੇ ਉੱਪਰ ਵਰਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਜੀ ਵੀਡੀਓ ਵਿੱਚ, ਦੇਖੋ ਕਿੰਨਾ ਸੌਫਟ ਫੈਬਰਿਕ ਹੈ। ਕ੍ਰਸ਼ ਇਦਾਂ ਨਹੀਂ ਹੈਗੀ ਕਿ ਕ੍ਰਸ਼ ਖੜੀ ਖੜੀ ਜੀ ਕ੍ਰਸ਼, ਜਿਵੇਂ ਕ੍ਰਸ਼ ਦਾ ਨਾਮ ਲੈਂਦੇ ਹੀ ਹਨਾ, ਦੇਖੋ ਕਿਵੇਂ ਦਾ ਲੱਗਦਾ ਵੀ ਕ੍ਰਸ਼ ਬੜਾ ਹੀ ਹਾਰਡ ਜਿਹਾ ਫੈਬਰਿਕ ਹੋਣਾ। ਬਹੁਤ ਹੀ ਸੌਫਟ ਫੈਬਰਿਕ ਹੈ। ਅਗਰ ਸੇਮ ਫੈਬਰਿਕ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਨਾ, ਸੇਮ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸਕਰੀਨਸ਼ਾਟ ਦੇ ਲੈ ਕੇ ਭੇਜ ਸਕਦੇ ਹੋ, ਆਪਾਂ ਸੇਮ ਤੁਹਾਨੂੰ ਡਿਜ਼ਾਈਨ ਜਿਹੜਾ ਰੈਡੀ ਕਰਕੇ ਦੇਵਾਂਗੇ। ਇਹਦੇ ਨਾਲ ਆਪਾਂ ਰੱਖਿਆ ਹੋਇਆ ਜੀ ਕ੍ਰਸ਼ ਦਾ ਹੀ ਦੁਪੱਟਾ, ਕਿਉਂਕਿ ਵੀਡੀਓ ਦੇ ਵਿੱਚ ਕ੍ਰਸ਼ ਦਾ ਦੁਪੱਟਾ ਲੱਗਿਆ ਹੋਇਆ, ਕਿਉਂਕਿ ਦੁਪੱਟੇ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਂਦੀ। ਥੋੜਾ ਹੈਵੀ ਹੋ ਜਾਂਦਾ, ਬਟ ਇੰਨਾ ਜ਼ਿਆਦਾ ਵੀ ਨਹੀਂ ਹੈਵੀ ਹੈਗਾ ਕਿ ਤੁਹਾਡੇ ਕੋਲ ਸੰਭਾਲਿਆ ਨਾ ਜਾਵੇ, ਕਿਉਂਕਿ ਜਦੋਂ ਸੋਹਣਾ ਸੂਟ ਵੇਅਰ ਕੀਤਾ ਹੋਵੇ ਦੁਪੱਟਾ ਤਾਂ ਮੱਲੋ ਮੱਲੀ ਸੰਭਾਲਿਆ ਜਾਂਦਾ ਜੀ। ਤੁਸੀਂ ਦੇਖੋ ਕਲਰ ਕੰਬੀਨੇਸ਼ਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ। ਨਾ ਆਪਾਂ ਇਹਨੂੰ ਮਹਿਰੂਨ ਕਹਿ ਸਕਦੇ, ਨਾ ਰੈੱਡ ਕਹਿ ਸਕਦੇ, ਬੜਾ ਹੀ ਪਿਆਰਾ ਜਿਹਾ ਕਲਰ ਹੈ ਯਾਰ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਲੱਗ ਰਿਹਾ। ਦੁਪੱਟਾ ਚੈੱਕ ਕਰ ਸਕਦੇ ਹੋ। ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਫੋਰ ਸਾਈਡ ਜਿਹੜੀ ਪੇਸਟਿੰਗ ਲਗਾ ਕੇ ਉੱਪਰ ਆਪਾਂ ਇਸ ਤਰ੍ਹਾਂ ਦਾ ਗੋਟਾ ਜਿਹੜਾ ਐਡ ਕੀਤਾ ਹੋਇਆ। ਜਦੋਂ ਇਹ ਸਿਰ ਤੇ ਲੈਣਗੇ ਜੀ, ਬਹੁਤ ਜ਼ਿਆਦਾ ਸੋਹਣੀ ਲੁੱਕ ਆਉਣੀ ਹੈ ਜੀ। ਤੇ ਇਹ ਸਾਡਾ ਆਰਡਰ ਜਾਣਾ ਜੀ ਯੂ ਐਸ ਏ। ਤੇ ਬਹੁਤ ਖੁਸ਼ੀ ਹੁੰਦੀ ਜਦੋਂ ਸੋਹਣੇ ਸੋਹਣੇ ਸੂਟ ਰੈਡੀ ਹੁੰਦੇ ਨੇ, ਸਾਡੇ ਕਸਟਮਰ ਖੁਸ਼ ਹੁੰਦੇ ਨੇ, ਮੈਸੇਜ ਆਉਂਦੇ ਨੇ ਕਿ ਦੀਦੀ ਸਾਨੂੰ ਸਾਰਾ ਕੁਝ ਬਹੁਤ ਵਧੀਆ ਲੱਗਿਆ। ਹਾਂ, ਸੈਕਿੰਡ ਗੱਲ ਮੈਂ ਤੁਹਾਨੂੰ ਇੱਥੇ ਕਹਿਣਾ ਚਾਹੁੰਦੀ, ਕਈ ਵਾਰ ਦੇਖੋ ਕੁਛ ਨਾ ਕੁਛ ਚੀਜ਼ਾਂ ਰਹਿ ਜਾਂਦੀਆਂ ਨੇ, ਜ਼ਿਆਦਾ ਨਹੀਂ ਥੋੜੀਆਂ ਬਹੁਤੀਆਂ, ਕਿਉਂਕਿ ਜਦੋਂ ਵੀਡੀਓ ਸਾਨੂੰ ਕਲੀਅਰ ਨਹੀਂ ਦਿਖਦੀ ਹੈਗੀ ਫਿਰ ਆਪਾਂ ਆਪਣੇ ਅਕੋਰਡਿੰਗ ਜਿਹੜਾ ਕੰਮ ਕਰ ਦਿੰਦੇ ਆ। ਜਾਂ ਤਾਂ ਤੁਸੀਂ ਫੋਟੋ ਜਾਂ ਵੀਡੀਓ ਜਿਹੜੀ ਫੋਟੋ ਭੇਜ ਦਿਓ, ਵੀਡੀਓ ਦੇ ਵਿੱਚੋਂ ਬਹੁਤ ਸੋਹਣੇ ਸਾਫ਼ ਕਲਿੱਪ ਲੈ ਕੇ ਭੇਜਿਆ ਕਰੋ। ਦੇਖੋ ਸਾਰਾ ਕੁਝ ਸੇਮ ਕਈ ਵਾਰ ਨਹੀਂ ਮਿਲਦਾ ਹੁੰਦਾ, ਕਈ ਵਾਰ ਸੇਮ ਮਟੀਰੀਅਲ ਨਹੀਂ ਮਿਲਦਾ, ਬਟ ਕੋਸ਼ਿਸ਼ ਇਹੀ ਰਹਿੰਦੀ ਕਿ ਜਿਵੇਂ ਆਪਾਂ ਇਸ ਨੂੰ ਵਧੀਆ ਬਣਾ ਸਕਦੇ ਹਾਂ ਉਵੇਂ ਹੀ ਵਧੀਆ ਬਣਾਈਏ। ਸ਼ਿਮਰ ਕ੍ਰਸ਼ ਟਿਸ਼ੂ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਪਾਰਟੀ ਵੇਅਰ ਸੂਟ ਇੱਥੇ ਬਹੁਤ ਜ਼ਿਆਦਾ ਰੈਡੀ ਹੋ ਰਹੇ ਨੇ। ਲਓ ਜੀ, ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਨਾਲ ਹੀ ਅਗਰ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਹੁਣ ਤੁਹਾਨੂੰ ਮਿਲਦੇ ਆ ਜੀ ਨਵੀਂ ਕਲੈਕਸ਼ਨ ਦੇ ਨਾਲ, ਕੁਝ ਪ੍ਰਿੰਟ ਸੂਟਾਂ ਦੇ ਨਾਲ, ਫਿਰ ਉਸ ਤੋਂ ਅੱਗੇ ਮਿਲਾਂਗੇ ਜੀ ਹੈਂਡਵਰਕ ਦੇ ਪੀਸਾਂ ਨਾਲ। ਲਓ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।